ਵੀਰੇ, ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਜੀ। ਇਹਨਾਂ ਦੇ ਇੱਕ ਵੱਸ ਨਹੀਂ ਚੱਲਦਾ, ਸਾਨੂੰ ਟੈਂਕਾਂ ਤੋਪਾਂ ਨਾਲ ਉਡਾ ਦੇਣ ਜੀ। ਕਈ ਜ਼ਖਮੀ ਹੋ ਗਏ ਨੇ। ਇਹਨਾਂ ਕੋਲ ਜਿਹੜਾ ਪਾਣੀ ਉਹ 'ਚ ਵੀ ਗੰਦਾ ਕੈਮੀਕਲ ਹੈ ਜੀ।
ਦੋ ਨੌਜਵਾਨ ਲਵੇ ਲੱਗਣ ਲੱਗਦੇ ਨੇ, ਕਿਸ ਤਰ੍ਹਾਂ ਦੀ?
ਵੀਰੇ, ਉਹਨਾਂ ਦੇ ਸਿੱਧਾ ਗੋਲੇ ਮਾਰਦੇ ਨੇ ਜੀ। ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਮਰਦਾ ਮਰੇ, ਜਿਉਂਦਾ ਜੋ ਮਰਜ਼ੀ ਹੋ ਜਾਏ ਜੀ।
Punjab ਦੀ ਪਰਾਲੀ ਧੂਮਾਂ ਦੀਂਦਾ ਹੈਗਾ, ਇਹ ਨਹੀਂ ਦੀਂਦਾ ਵੀ ਧੂਮਾਂ ਹੈਗਾ।
ਹਾਂ, ਵਿੱਚ ਨਿਕਲਿਆ ਮੂੰਹ ਫੇਸ ਆਫ ਕਰ ਦੋ ਆਪਦਾ ਯਾਰ ਘਰੇ ਫਿਰ। ਅੱਛਾ।
ਕੀ ਨਾਮ ਹੈ ਵੀਰੇ?
ਗੁਰਵਿੰਦਰ ਸਿੰਘ।
ਗੁਰਵਿੰਦਰ ਜੀ, ਕਿਸ ਤਰ੍ਹਾਂ ਇਹ ਕੀ ਘਟਨਾ ਵਾਪਰੀ ਹੈ?
ਇਹ ਉੱਤੇ ਨਾ ਗੋਲੀ ਲੱਗੀ, ਜਿਹੜੀ ਪਲਾਸਟਿਕ ਦੀ ਗੋਲੀ ਹੁੰਦੀ ਆ ਪੁਲਿਸ ਵਾਲਿਆਂ ਦੀ, ਉਹ ਇੱਥੇ ਆ ਕੇ ਲੱਗੀ।
ਇਹ ਤੁਸੀਂ ਅੱਗੇ ਜਿਹੜਾ ਜਵਾਬੀ ਇੱਕ ਜਿਹੜਾ ਅੱਗੇ ਅ, ਵੱਧ ਰਹੇ ਸੀਗੇ ਅੱਗੇ?
ਹਾਂਜੀ ਹਾਂ।
ਅੱਛਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਕਾਰਵਾਈ ਕੀਤੀ?
ਫਾਇਰ, ਹਾਂ ਜੀ ਹਾਂ, ਉਹਨਾਂ ਨੇ ਜਦੋਂ ਫਾਇਰ ਕਰਿਆ ਉਦੋਂ ਗੋਲੀ ਲੱਗੀ, ਕਾਫੀ ਜਾਣੇ ਦੇ ਲੱਗੀ।
ਤੇ ਉਹਨਾਂ ਵੱਲੋਂ ਕੀ ਕੁਝ ਛੱਡਿਆ ਜਾ ਰਿਹਾ ਉਧਰੋਂ?
ਉਹਨਾਂ ਨੇ ਗੋਲੇ ਤੇ ਪਲਾਸਟਿਕ ਦੀਆਂ ਗੋਲੀਆਂ ਇਹ ਚੀਜ਼ਾਂ ਛੱਡੀਆਂ ਜਾ ਰਹੀਆਂ ਨੇ।
ਹੂੰ ਕੀ ਲੱਗਦਾ ਹੈ ਅ, ਕਿ ਅੱਗੇ ਕ੍ਰਾਸ ਕੀਤਾ ਜਾਊਗਾ?
ਹਾਂਜੀ ਹਾਂ, ਜ਼ਰੂਰ ਜ਼ਰੂਰ ਜ਼ਰੂਰ। ਚੱਲੇ ਆ ਉੱਥੇ, ਚੱਲੇ ਦੁਬਾਰੇ ਹੋਈ ਸੀ ਅਸੀਂ।
ਪਲਾਸਟਿਕ ਦੀ ਫਾਇਰਿੰਗ ਜਾਂ ਕਾਦੀ?
ਪਲਾਸਟਿਕ ਦੀ ਫਾਇਰਿੰਗ, ਪਲਾਸਟਿਕ ਦੀ।
ਬਾਈ ਕੀ ਕਹਿਣਾ ਚਾਹੋਗੇ ਵੀ ਆਹ ਮੂੰਹ ਤੇ ਲਾਇਆ, ਕੋਲਗੇਟ ਲਾਇਆ?
ਇਹ ਬਾਈ ਅ, ਅਥਰੂ ਗੈਸ ਦਾ ਜਿਹੜਾ ਉਹ ਅਸਰ ਆ ਘਟਾ ਦਿੰਦੀ ਹੈ।
ਤੇ ਕੀ ਕਹੋਗੇ ਬਾਈ, ਅੱਗੇ ਜਾਓਗੇ ਬੈਰੀਕੇਡ?
ਲੈ ਕਮਾਲ ਹੈ, ਕਿਉਂ ਨਹੀਂ ਜਾਵਾਂਗੇ? ਰਣਨੀਤੀ ਬਣਾ ਕੇ ਜਾਵਾਂਗੇ। ਹੁੱਲੜਬਾਜੀ ਮੈਂ ਨੌਜਵਾਨਾਂ ਨੂੰ ਕਹਿਣਾ ਨਾ ਕਰੋ, ਰਣਨੀਤੀ ਨਾਲ ਚੱਲੋ, ਆਪਣਾ ਨੁਕਸਾਨ ਘੱਟ ਹੋਵੇ, ਆਪਣਾ ਫਾਇਦਾ ਜ਼ਿਆਦਾ ਹੋਵੇ। ਅਸੀਂ ਨੁਕਸਾਨ ਕਰਾ ਰਹੇ ਹਾਂ, ਅਸੀਂ ਨੁਕਸਾਨ ਕਰਾ ਰਹੇ ਹਾਂ। ਕੱਲ ਸਾਡਾ ਸੌ ਦੋ ਸੌ ਜਾਣਾ ਫੱਟੜ ਹੋਇਆ, ਜ਼ਖਮੀ ਹੋਇਆ।
ਬਾਕੀ ਬਾਰਡਰਾਂ ਤੋਂ ਕੀ ਅਪਡੇਟ ਆ ਰਹੀ ਹੈ ਤੁਹਾਡੇ ਕੋਲ?
ਬਾਕੀ ਠੀਕ ਆ ਮਾਹੌਲ, ਅੱਧਾ ਬਾਰਡਰ ਸ਼ੰਭੂ ਵਾਲਾ ਟੁੱਟ ਚੁੱਕਿਆ। ਜਦੋਜਹਿਦ ਅੱਜ ਫੇਰ ਜਾਰੀ ਹੈ। ਹੁਣ ਇੱਥੇ ਸਾਰੀ ਰਣਨੀਤੀ, ਉਹ ਪਤੰਗ ਚੜ ਗਏ, ਉਹ ਵਧੀਆ ਗੱਲ ਆ, ਡਰੋਨਾਂ ਨੂੰ ਖਤਮ ਕਰਨ ਲਈ ਪਤੰਗ ਜ਼ਰੂਰੀ ਆ।
ਚਲੋ ਚਲੋ ਚੱਲ ਸ਼ੁਰੂ ਕਰ ਨਹੀਂ।
ਨਵਜੋਤ ਸਿੰਘ ਜੀ।
ਨਵਜੋਤ ਜੀ, ਕਿਸ ਤਰ੍ਹਾਂ ਦੇਖਦੇ ਹੋ ਮਾਹੌਲ, ਹਾਲਾਤ?
ਵੀਰੇ, ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਜੀ। ਇਹਨਾਂ ਦੇ ਇੱਕ ਵੱਸ ਨਹੀਂ ਚੱਲਦਾ, ਸਾਨੂੰ ਟੈਂਕਾਂ ਤੋਪਾਂ ਨਾਲ ਉਡਾ ਦੇਣ ਜੀ। ਬਾਕੀ ਕੋਈ ਕਸਰ ਨਹੀਂ ਹੈਗੀ। ਸਾਡੇ ਨੌਜਵਾਨਾਂ ਦਾ ਹਾਲ ਵੇਖ ਲਓ ਬਾਈ ਜੀ, ਕਈ ਮੁੰਡੇ ਦੇ ਇੰਨੀਆਂ ਗੰਭੀਰ ਸੱਟਾਂ ਵੱਜੀਆਂ ਨੇ ਜੀ। ਭੱਜ ਭੱਜ ਸਾਰੇ ਜਾਨ ਬਚਾ ਰਹੇ ਨੇ ਜੀ ਆਪਣੇ ਜੀ।
ਕੀ ਚੀਜ਼ ਦਾ ਇਸਤੇਮਾਲ ਕੀਤਾ ਜਾ ਰਿਹਾ?
ਵੀਰੇ, ਅਥਰੂ ਗੈਸ ਦੇ ਗੋਲੇ 'ਚ ਪਤਾ ਨਹੀਂ ਕੋਈ ਕੈਮੀਕਲ ਹੈ ਜੀ, ਗੋਲੀਆਂ ਵੀ ਮਾਰ ਰਹੇ ਨੇ ਜੀ।
ਛਰਲੇ ਵੱਜਦੇ ਮੁੰਡੇ, ਕਈਆਂ ਦੇ ਛਰਲੇ ਵੱਜੇ ਨੇ ਜੀ, ਕਈ ਜ਼ਖਮੀ ਹੋ ਗਏ ਨੇ।
ਕਈ ਜ਼ਖਮੀ ਹੋ ਗਏ,
ਇਹਨਾਂ ਕੋਲ ਜਿਹੜਾ ਪਾਣੀ ਉਹ 'ਚ ਵੀ ਗੰਦਾ ਕੈਮੀਕਲ ਹੈ ਜੀ।
ਦੋ ਨੌਜਵਾਨ ਲਵੇ ਲੱਗਣ ਲੱਗਦੇ ਨੇ, ਕਿਸ ਤਰ੍ਹਾਂ ਦੀ ਕਾਰਵਾਈ?
ਵੀਰੇ ਉਹਨਾਂ ਦੇ ਸਿੱਧਾ ਗੋਲੇ ਮਾਰਦੇ ਨੇ ਜੀ, ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਮਰਦਾ ਮਰੇ, ਜੋ ਹੁੰਦਾ ਜੋ ਮਰਜ਼ੀ ਹੋ ਜਾਏ ਜੀ। ਹੁਣ ਵੀਰੇ ਅਸੀਂ ਦਿੱਲੀ ਜਾ ਕੇ ਹਟਾਂਗੇ।
ਮੈਂ ਜਾਂਦੇ ਅਸੀਂ ਵੀ ਨੇਗੇ। ਹਾਂ ਮਰਨ ਕਹਿਣਾ ਚਾਹੁੰਦਾ ਹੁਣ ਇਹਨਾਂ ਨੂੰ ਅਥਰੂ ਗੈਸ ਧੂਮਾਂ ਨਹੀਂ ਦਿੰਦਾ ਸੈਂਟਰ ਸਰਕਾਰ ਨੂੰ, Punjab ਦੀ ਪਰਾਲੀ ਧੂਮਾਂ ਦਿੰਦਾ ਗਾ, ਇਹ ਨਹੀਂ ਦਿੰਦਾ ਵੀ ਧੂਮਾਂ ਗਾ।
ਕੀ ਕਹਿਣਾ ਚਾਹੋਗੇ?
ਇੰਨਾ ਮਾੜਾ ਤਾਂ ਨਹੀਂ, ਮਰਜ਼ੀ ਪਰ ਜਾਵਾਂਗੇ, ਦਿੱਲੀ ਜਾਵਾਂ, ਕੱਲ ਤਾਂ ਲੜਾਂ ਲੜਾਂਗੇ, ਐਂਡ ਤੱਕ ਲੜਾਂਗੇ ਜਾਂ ਕੁਛ ਹੋ ਜੇ। ਅੱਜ ਨਹੀਂ ਅੱਜ ਨਹੀਂ ਜਾਂਦੇ ਤਾਂ ਮਰ ਤਾਂ ਊਂ ਵੀ ਗਏ, ਜਿੰਨਾ ਮਰਜ਼ੀ ਲੰਬਾ ਹੋ ਜਾਏ ਜਾਵਾਂਗੇ।
ਲੰਮਾ ਹੋ ਸਕਦਾ ਕੰਮ ਇਹ, ਹਟਾਂਗੇ ਜਿੱਦਾਂ ਮਰਜ਼ੀ।
ਹਾਂਜੀ, ਅਸੀਂ ਅਥਰੂ ਗੈਸ ਦੇ ਗੋਲੇ ਆ ਰਹੇ, ਉੱਤੇ ਬੋਰੀਆਂ ਸੱਟ ਰਹੇ ਆ ਜੀ।
ਹਾਂ,
ਅਸੀਂ ਮੁਕਾਬਲਾ ਫੁੱਲ ਕਰਾਂਗੇ, ਤੋੜਾਂਗੇ ਬਾਰਡਰ ਜੀ।
ਜਿਹੜਾ ਹਜੇ ਤੱਕ ਤੋੜਨ ਦੀ ਤਿਆਰੀ ਕੀਤੀ ਗਈ ਸੀ, ਪਰ ਲੇਕਿਨ ਉਹਨਾਂ ਵੱਲੋਂ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ।
ਹਾਂ, ਉਹਨਾਂ ਤੋਂ ਪਹਿਲ ਕੀਤੀ ਗਈ ਉਹਨਾਂ ਨੂੰ ਜੀ।
ਕਿੰਨੇ ਕੁ ਗੋਲੇ ਸੁੱਟਤੇ ਹੁਣ ਤੱਕ?
ਘੱਟੋ ਘੱਟ ਸੌ ਗੋਲਾ ਸੱਟਤਾ ਜੀ ਉਹਨਾਂ ਨੇ।
ਕੀ ਲੱਗਦਾ ਫਿਰ ਜਿਹੜਾ ਹੈਗਾ ਪਿੱਛੇ ਮੁੜਿਆ ਜਾ ਰਿਹਾ ਕਿਸਾਨਾਂ ਦੇ ਵੱਲੋਂ ਜਦੋਂ ਕਿਸਾਨ?
ਨਹੀਂ, ਪਿੱਛੇ ਨਹੀਂ ਮੁੜਨਾ, ਬਾਰਡਰ ਤੋੜ ਕੇ ਲੰਘਾਂਗੇ ਜੀ।
ਹੂੰ ਸੋ ਕੀ ਕਹਿਣਾ ਕੀ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨ ਕਹਾਂਗੇ ਡਟ ਕੇ ਮੁਕਾਬਲਾ ਕਰਾਂਗੇ, ਅੱਗੇ ਵਧਾਂਗੇ, ਜਾਵਾਂਗੇ ਦਿੱਲੀ।
ਇਹ ਸਰਕਾਰ ਮਲ ਕੇ ਦਬਾਉਣਾ ਚਾਹੁੰਦੀ ਹੈ। ਪਿਛਲਾ ਇਤਿਹਾਸ ਨਹੀਂ ਪੜ੍ਹਦੀ ਸਰਕਾਰ। ਇਹ ਇਹਦੀਆਂ ਜਮਾਂ ਜੜ੍ਹਾਂ ਖਤਮ ਹੋਣ ਤੇ ਆ ਗਈਆਂ। ਜੋ ਮੋਦੀ ਸਰਕਾਰ ਹੈ, ਤਿੰਨ ਮਹੀਨਿਆਂ 'ਚ ਅਸੀਂ ਇਹਨੂੰ ਚੱਲਦਾ ਕਰ ਦਿਆਂਗੇ। ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਹੈਗੀਆਂ, ਇਸ ਦੇ ਵਿੱਚ ਆ ਜਿਹੜਾ ਕਿਸਾਨਾਂ ਦਾ ਪੂਰੇ ਦੇਸ਼ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ, ਜੋ ਅਸੀਂ ਦੇਸ਼ ਦਾ ਪੂਰੇ ਬਾੜ ਦਾ ਢਿੱਡ ਭਰਦੇ ਹਾਂ, ਅੱਜ ਆ ਬਾੜ ਦੇ ਕਿਸਾਨਾਂ ਨੂੰ ਸੜਕਾਂ ਤੇ ਰੋਲਿਆ ਜਾਂਦਾ ਹੈ। ਮੂਹਰੋਂ ਸਾਡਾ ਜਵਾਨ ਗੋਲੀਆਂ ਚਲਾਈ ਜਾਂਦਾ ਹੈ, ਮੂਹਰੇ ਕਿਸਾਨ ਬੈਠਾ ਹੈ। ਆ ਸਾਡੇ ਦੇਸ਼ ਦਾ ਹਾਲ ਹੈ। ਆ ਪੂਰਾ ਦੁਨੀਆ ਤੇ ਜਾਵੇ ਆ ਮੀਡੀਏ ਰਾਹੀਂ, ਆ ਸਾਡਾ ਕੀ ਹਾਲ ਆ ਦੇਖ ਲਓ। ਮਲਕੇ ਕਿਹੜੇ ਲੋਟ ਜ਼ੁਲਮ ਕਿਸੇ ਸਰਕਾਰ ਨੇ ਅੱਜ ਤੱਕ ਢਾਇਆ ਨਹੀਂ ਜਿਹੜਾ ਇਹ ਬੰਦਾ ਢਾਹ ਰਿਹਾ ਹੈਗਾ। ਇਹਨਾਂ ਨੇ ਸਾਡਾ ਸਾਰਾ ਸ਼ਮਰਾਇਆ ਲਟਾਤਾ। ਆਪਣਾ ਹਿੰਡਨਬਰਗ ਦੀ ਰਿਪੋਰਟ ਹੈਗੀ, ਜਿਹੜਾ ਅਡਵਾਨੀ ਵਰਗਿਆਂ ਨੂੰ ਸਾਡਾ L L S I ਸਾਰਾ ਵੱਡਾ ਟੈਕਸ ਲਟਾਤਾ। ਇਹ ਕੋਆਪਰੇਟ ਘਰਾਣੇ ਅਸੀਂ ਨਹੀਂ ਹੋਣ ਦਿੰਦੇ। ਅਸੀਂ ਜ਼ਮੀਨਾਂ ਕਿਸੇ ਹੱਕ ਤੇ ਐਕਵਾਇਰ ਨਹੀਂ ਹੋਣ ਦਿੰਦੇ। ਅਸੀਂ ਕਿਸਾਨੀ ਨੂੰ ਵਫਾਦਾਰ ਐਮ ਐਫ ਸੀ ਲੈ ਕੇ ਜਾਵਾਂਗੇ। ਇਸ ਤੋਂ ਪਿਛਲੇ ਮਲਕੇ ਵੀ ਜਿਹੜਾ ਵੀਹ ਦੇ ਅੰਦੋਲਨ ਤੋਂ ਅਸੀਂ ਮਨਾਈਆਂ ਹੋਈਆਂ ਮੰਗਾਂ ਹੁਣ ਲੈ ਕੇ ਚੱਲੇ ਸੀ, ਇਹ ਬਾਰ-ਬਾਰ ਟਾਲਦੇ ਸਰਕਾਰਾਂ ਕੋਈ ਵੀ ਹੈ। ਅੱਜ ਰਾਹੁਲ ਦੇਈ ਜਾਂਦਾ ਹੈਗਾ ਬਿਆਨ।
ਜਿਸ ਤਰ੍ਹਾਂ ਹਾਲਾਤ ਵਿਗੜੇ ਨੇ, ਹੁਣ ਅਗਲੀ ਰਣਨੀਤੀ ਕੀ ਹੈ ਕਿਸਾਨਾਂ ਦੀ?
ਰਣਨੀਤੀ ਅਸੀਂ ਪੂਰੇ ਦੇਸ਼ ਨੂੰ ਸੜਕਾਂ ਤੇ ਲੈ ਕੇ ਆਵਾਂਗੇ। ਸਤਾਈ ਸਟੇਜਾਂ ਨਾ ਬਾਲਾ, ਮੈਂ ਕਹਿੰਦਾ ਪੰਦਰਾਂ ਸੋਲਾਂ ਸਟੇਜਾਂ ਨੂੰ ਅਸੀਂ ਸੜਕਾਂ ਤੇ ਲਿਆਵਾਂਗੇ।
ਕੀ ਲੱਗਦਾ ਇਹ ਲੰਮਾ ਚੱਲ ਸਕਦਾ ਜਿਹੜਾ ਇੱਥੇ ਧਰਨਾ ਅੱਜ ਖਨੌਰੀ ਬਾਰਡਰ ਤੇ ਲੱਗਿਆ ਹੋਇਆ?
ਹਾਂ, ਪੂਰਾ ਲੰਮਾ, ਜਿੰਨਾ ਮਰਜ਼ੀ ਹੈ, ਜਿੰਨਾ ਚਿਰ ਇਹ ਚੋਣ ਨਹੀਂ ਹੋਊਗੀ ਹੋਰ ਮੰਨੂਗਾ ਨਹੀਂ, ਅਸੀਂ ਨਹੀਂ ਘਰਾਂ ਨੂੰ ਜਾਵਾਂਗੇ।
ਨੌਜਵਾਨ ਕਹਿੰਦੇ ਅੱਜ ਤੋੜਨ ਦੀ ਤਿਆਰੀ ਸੀਗੀ, ਪਰ ਲੇਕਿਨ ਕਹਿੰਦੇ ਉਧਰੋਂ ਫਾਇਰਿੰਗ ਕੀਤੀ ਜਾ ਰਹੀ ਹੈ।
ਨੌਜਵਾਨ ਜੋਸ਼ 'ਚ ਹੈ, ਹੋਸ਼ ਘੱਟ ਹੈ। ਅਸੀਂ ਨੌਜਵਾਨਾਂ ਨੂੰ ਇਹੀ ਗੱਲ ਸਮਝਾਉਣੇ ਆ, ਜਿਹੜੇ ਸਾਡੇ ਤਜਰਬੇ ਵਾਲੇ ਆ, ਜਿਵੇਂ ਸਾਡਾ ਕਾਕਾ ਸਿੰਘ ਕੋੜ ਆ, ਮਰਨ ਵਰਤ ਤੇ ਬੈਠ ਕੇ ਤੀਹ ਦਿਨ ਲੁਧਿਆਣੇ ਦੇ ਵਿੱਚੋਂ ਛੇ ਕਰੋੜ ਪੱਲੇ ਪਾ ਕੇ ਆਇਆ। ਸਾਡਾ ਪ੍ਰਧਾਨ ਜੀ ਜਗਜੀਤ ਸਿੰਘ ਡੱਲੇਵਾਲ ਅਠਾਰਾਂ ਦੇ ਵਿੱਚ ਮਰਨ ਵਰਤ ਤੇ ਬੈਠ ਕੇ ਦੋ ਸੌ ਰੁਪਿਆ ਕਿਸਾਨੀ ਕਣਕਾਂ ਦੇ ਵਿੱਚ ਵਾਧਾ ਲੈ ਕੇ ਆਏਗਾ। ਅਸੀਂ ਇਸ ਮਲਕੇ ਵੀ ਪਾਲਿਸੀ ਨੂੰ ਸਮਝਦੇ ਹਾਂ। ਸਾਡਾ ਜਗਜੀਤ ਸਿੰਘ ਡੱਲੇਵਾਲ ਪ੍ਰਧਾਨ ਜਾਂ ਮੰਨੂ ਕਹਾਲ, ਇਹਨਾਂ ਦੀ ਪਾਲਿਸੀ ਤੇ ਫੁੱਲ ਚੜਾਵਾਂਗੇ।
ਜਿਹੋ ਜਿਹਾ
ਫੁੱਲ ਸਮਰਥਨ ਹੈ, ਪੂਰਾ ਜੋਸ਼ ਹੈ।
ਜਿਹੋ ਜਿਹਾ ਮਾਹੌਲ ਬਣਿਆ ਹੋਇਆ ਜੀ, ਕੀ ਲੱਗਦਾ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੋਊਗਾ ਫਿਰ ਜੇ ਕੋਈ ਨੁਕਸਾਨ ਹੁੰਦਾ?
ਇਹ ਸਰਕਾਰਾਂ ਹੈਗੀਆਂ, ਇਹ ਸਰਕਾਰਾਂ ਹੈਗੀਆਂ ਨੁਕਸਾਨ, ਸਾਡਾ ਕਿੰਨਾ ਵੀ ਨੁਕਸਾਨ ਹੋਵੇ ਅਸੀਂ ਫਿਰ ਆਉਣ ਵਾਲੀਆਂ ਚੌਵੀ ਚਣੇ ਚਬਾ ਦਿਆਂਗੇ ਉਹਨਾਂ ਨੂੰ। ਪਿੰਡਾਂ 'ਚ ਸਾਰਿਆਂ ਨੂੰ ਘੇਰਾਂਗੇ ਅਸੀਂ, ਅਸੀਂ ਪਿੰਡਾਂ 'ਚ ਵਿਧਾਨ ਸਭਾ ਲੋਕ ਸਭਾ ਬਣਾਵਾਂਗੇ। ਅਸੀਂ ਸਾਡੇ ਲਾਣੇ ਨੂੰ ਸਮਝਾ ਦਾਂ ਖੇਤੀ ਕਰਨ ਵਾਲੇ।
ਹਾਲਾਤ ਐਸਾ ਤਾਂ ਲੱਗਦਾ ਨਹੀਂ ਹੈਗਾ ਕਿ ਅਸੀਂ ਆਪਣੇ ਮੁਲਕ 'ਚ ਖੜ੍ਹੇ ਹਾਂ, ਤਾਂ ਕਿ ਲੱਗਦਾ ਕਿਤੇ ਹੋਰ ਕਿਸੇ ਮੁਲਕ ਵਿੱਚ ਖੜ੍ਹੇ ਹੋਏ ਹਾਂ। ਜੋ ਜਿਸ ਤਰੀਕੇ ਦੇ ਨਾਲ ਅੱਗੇ ਉਹ ਜਿਹੜੇ ਸਿੱਟੇ ਜਾ ਰਹੇ ਆ, ਜਿਹੜੇ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਆ, ਕਿਵੇਂ ਲੋਕ ਇਕੱਠੇ ਹੋ ਕੇ ਸਾਰੇ ਖੇਤਾਂ ਦੇ ਵਿੱਚ, ਤੁਸੀਂ ਦੇਖ ਹੀ ਰਹੇ ਹੋ ਸਾਰੇ ਪਾਸੇ ਜਿਸ ਤਰ੍ਹਾਂ ਦੇ ਹਾਲਾਤ ਨੇ।
ਅਥਰੂ ਗੈਸ ਦੇ ਗੋਲੇ ਜੀ,
ਤੇ ਇੱਕ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੀ ਗੱਲਬਾਤ ਕਰਨ ਵਾਸਤੇ ਜੇ ਆਪਦੇ ਮੁਲਕ ਦੇ ਵਿੱਚ ਹੀ ਕਿਤੇ ਜਾਣ ਦੀ ਇਜਾਜ਼ਤ ਨਹੀਂ ਹੈਗੀ, ਤਾਂ ਫਿਰ ਮਤਲਬ ਇਸ ਤੋਂ ਹੋਰ ਬੁਰੀ ਹਾਲਤ ਹੋ ਵੀ ਕੀ ਸਕਦੀ ਹੈ। ਤਾਂ ਬੜੀ ਹੈਰਾਨੀ ਔਰ ਦੁੱਖ ਵਾਲੀ ਗੱਲ ਹੈ ਕਿ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਜੇ ਕਿਸਾਨ, ਜਦੋਂ ਕਿ ਪਿਛਲੀ ਵਾਰੀ ਜੋ ਕੁਝ ਹੋਇਆ ਸੀ ਪਤਾ ਆਪਾਂ ਨੂੰ, ਇੱਕ ਠੱਗੀ ਮਾਰੀ ਗਈ ਸੀ ਸੈਂਟਰ ਸਰਕਾਰ ਵੱਲੋਂ, ਉਹ ਨਹੀਂ ਸਿਰੇ ਚੜ੍ਹੀ, ਤਾਂ ਦੁਬਾਰਾ ਫਿਰ ਜਿਹੜੀਆਂ ਹੈਗੀਆਂ ਉਹ ਸਾਰੀਆਂ ਗੱਲਾਂ ਲੈ ਕੇ, ਸਾਰੀਆਂ ਮੰਗਾਂ ਲੈ ਕੇ, ਐਮ ਐਸ ਪੀ ਦਾ ਮਾਮਲਾ ਹੈ, ਹੋਰ ਜਿਹੜੇ ਪਰਚੇ ਦਰਜ ਹੋਏ ਸੀ, ਹੋਰ ਜਿੰਨੀਆਂ ਵੀ ਜਾਇਜ਼ ਮੰਗਾਂ ਨੂੰ ਲੈ ਕੇ ਤੁਰੇ ਹੋਏ ਹੈ, ਇਹ ਤਾਂ ਡੈਮੋਕ੍ਰੈਟਿਕ ਰਾਈਟ ਹੈ। ਇਹਦੇ ਵਾਸਤੇ ਤੁਸੀਂ ਇੱਕ ਸਟੇਟ ਹੀ ਨਾ ਟੱਪਣ ਦਿਓ ਤੇ ਫਿਰ ਮਤਲਬ ਲੱਗਦਾ ਨਾ ਕਿ ਮਤਲਬ Punjab ਦਾ ਜਿਹੜਾ ਵਿਤਕਰਾ ਜਿਹੜਾ ਹੈਗਾ ਸ਼ਰੇਆਮ ਹੀ ਸਾਹਮਣੇ ਦਿਖਾਈ ਦੇ ਰਿਹਾ ਵੀ ਤੁਸੀਂ ਆਪਣੀ ਰਾਜਧਾਨੀ 'ਚ ਨਹੀਂ ਜਾ ਸਕਦੇ। ਕਿਸਾਨ ਹੈ, ਕੋਈ ਕ੍ਰਿਮੀਨਲ ਥੋੜ੍ਹਾ ਹੈਗੇ ਹੈ।
ਬਹੁਤ ਸਾਰੇ ਨੌਜਵਾਨ ਇੰਜਰਡ ਹੋ ਰਹੇ,
ਇਹ ਇਹ ਜਿਹੜੀ ਜਿਹੜੀ ਪੁਲਿਸ ਹੈ ਜਾਂ ਜਿਹੜੀ ਜੋ ਵੀ ਫੋਰਸਸ ਲਾਈਆਂ ਹੋਈਆਂ, ਮੈਂ ਤਾਂ ਇਹ ਵੀ ਬੇਨਤੀ ਕਰਨੀ ਸ਼ੁਰੂ ਕਰੂੰਗਾ ਆਉਣ ਵਾਲੇ ਸਮੇਂ ਵਿੱਚ ਵੀ ਇਹ ਤੁਸੀਂ ਕੌਣ ਹੋ? ਤੁਸੀਂ ਵੀ ਤਾਂ ਸਾਡੇ ਪੁੱਤ ਭਰਾ ਹੀ ਹੋ। ਜਿਹੜੀ ਇੱਥੇ ਪੁਲਿਸ ਖੜ੍ਹੀ ਹੈ, ਜਿਹੜੀ ਕੋਈ ਪੈਰਾਮਿਲਟਰੀ ਫੋਰਸਸ ਹੈ, ਉਹ ਕਿਸਾਨਾਂ ਦੇ ਪੁੱਤ ਨਹੀਂ ਹੈਗੇ? ਇਹਨਾਂ ਚੀਜ਼ਾਂ ਨੂੰ ਜਾਗਣਾ ਪਊਗਾ ਉਹਨਾਂ ਨੂੰ ਵੀ ਵੀ ਇੱਕ ਅਸੀਂ ਨੌਕਰੀ ਵਾਸਤੇ, ਸਿਰਫ ਆਪਣੀ ਨੌਕਰੀ ਵਾਸਤੇ ਜਾਂ ਸਿਰਫ ਆਪਣੀ ਤਨਖਾਹ ਵਾਸਤੇ ਜੇ ਅਸੀਂ ਆਪਣੇ ਹੀ ਭੈਣ ਭਰਾਵਾਂ ਤੇ ਗੋਲੀਆਂ ਚਲਾਉਣ ਵਾਸਤੇ ਭਰਤੀ ਹੋਏ ਹਾਂ, ਤਾਂ ਇਹੋ ਜਿਹੀ ਨੌਕਰੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਵਿਚਾਰਨੀਆਂ ਪੈਣਗੀਆਂ।
ਬਹੁਤ ਬਹੁਤ ਸਾਰੇ ਨੌਜਵਾਨ ਜ਼ਖਮੀ ਹੋ ਗਏ ਸਰ।
ਕਿਸੇ ਦੇਸ਼ ਧਰੋਹੀ ਵਾਸਤੇ, ਕਿਸੇ ਹੋਰ ਮੁਲਕ ਦੇ ਦੁਸ਼ਮਣ ਵਾਸਤੇ ਤਾਂ ਪੈਰਾਮਿਲਟਰੀ ਫੋਰਸਸ ਜਾਂ ਪੁਲਿਸਾਂ ਹੁੰਦੀਆਂ, ਆਪਣੇ ਲੋਕਾਂ ਨੂੰ ਮਾਰਨ ਵਾਸਤੇ ਪੁਲਿਸ ਹੁੰਦੀ ਹੈ। ਉਹ ਇੱਕ ਮਤਲਬ ਕਿਸਾਨ ਜਿਹੜਾ ਅੰਨਦਾਤਾ ਹੈਗਾ Punjab ਦਾ, ਉਹ ਆਪਣੀ ਗੱਲ ਕਰਨੀ ਚਾਹੁੰਦਾ ਤੇ ਉਹ ਗੱਲ ਕਰਨ ਦਾ ਹੁਕਮ ਨਹੀਂ, ਤੇ ਲੱਗਦਾ ਹੀ ਨਹੀਂ ਪਿਆ ਵੀ ਇਹ ਇੱਕ ਸਟੇਟ ਆਜ਼ਾਦ ਵਿੱਚ ਕਿਤੇ ਅਸੀਂ ਖੜ੍ਹੇ ਹਾਂ। ਇਸ ਤਰ੍ਹਾਂ ਦੇ ਹਾਲਾਤਾਂ ਤੋਂ ਜਿਹੜਾ ਹੈਗਾ ਬੈਡ ਸ਼ੇਪ 'ਚ ਗਾਂਹ ਸਿਸਟਮ ਜਾਂਦਾ ਹੁੰਦਾ। ਬਿਲਕੁਲ ਇਲੈਕਸ਼ਨ ਦੇ ਟਾਈਮ ਹੈ ਸਿਰ ਦੇ ਉੱਤੇ, ਜਿਸ ਤਰ੍ਹਾਂ ਦੀ ਵੀ ਕੋਈ ਰਾਜਨੀਤੀ ਕਰ ਰਹੇ ਹੈ ਜੋ ਵੀ ਲੋਕ, ਉਹ ਕਿਰਪਾ ਕਰਕੇ ਬਖਸ਼ਣ ਸਾਡੇ Punjab ਨੂੰ। ਅਸੀਂ ਇਸ ਯੋਗ ਨਹੀਂ ਕਿ ਸਾਡੇ ਨਾਲ ਇੰਨੇ ਧੱਕੇ ਕੀਤੇ ਜਾਣ। ਪਹਿਲਾਂ ਹੀ ਸਟੇਟ ਨਸ਼ਿਆਂ ਨੇ ਮਾਰਤੀ ਸਾਡੀ, ਬੱਚੇ ਸਾਡੇ ਇਹਨਾਂ ਨੇ ਬਰਬਾਦ ਕਰਤੇ, ਜਿਹੜੀ ਜਵਾਨੀ ਪੂਰੀ ਦੀ ਧਰਤੀ ਸਾਡੀ ਜਿਹੜੀ ਜ਼ਹਿਰਾਂ ਤੇ ਲਾਈ ਹੋਈ ਹੈ। ਹੋਰ ਹੋਰ ਸਾਡੇ ਨਾਲ Punjab ਨਾਲ ਕੀ ਕਰਨਾ ਚਾਹੁੰਦੇ ਹੈ? ਤਾਂ ਆਪਣੀ ਜਾਇਜ਼ ਮੰਗਾਂ ਵਾਸਤੇ ਜਾਣ ਵਾਲੇ ਬੰਦਿਆਂ ਨੂੰ ਨਹੀਂ ਰੋਕਣਾ ਚਾਹੀਦਾ।
ਨੌਜਵਾਨਾਂ 'ਚ ਨੌਜਵਾਨਾਂ 'ਚ ਸਰ ਰੋਸ਼ ਵੀ ਹੈ ਜੀ, ਕਹਿੰਦੇ ਕੋਈ ਵੀ ਰਾਜਨੀਤਿਕ ਲੀਡਰ ਹਜੇ ਤੱਕ ਇੱਥੇ ਨਹੀਂ ਪਹੁੰਚਿਆ ਹੈਗਾ।
ਰਾਜਨੀਤਿਕ ਲੀਡਰ ਕਦੇ ਵੀ Punjab ਦੇ ਨਹੀਂ ਸੀਗੇ। ਮੈਂ ਤਾਂ ਬਹੁਤ ਵਾਰੀ ਆਪਣੀ ਗੱਲ ਕਰਦਾ ਹੁੰਦਾ, ਤੁਸੀਂ ਰਾਜਨੀਤਿਕ ਲੀਡਰ ਤੋਂ ਇੱਥੇ ਬੁਲਾ ਕੇ ਕੀ ਕਰਨਾ? ਉਹ ਤਾਂ ਆ ਜਾਣਗੇ, ਦੁਕਾਨ ਬਣੀ ਹੋਈ ਹੈ ਉਹਨਾਂ ਵਾਸਤੇ ਤਾਂ ਸਜੀ ਹੋਈ ਹੈ, ਇੱਥੇ ਆ ਕੇ ਰਾਜਨੀਤੀ ਕਰਨਗੇ, ਜਾਣਗੇ, ਹੋਰ ਬਥੇਰੇ ਆ ਜਾਣਗੇ। ਅਸੀਂ ਤਾਂ ਚੁੱਪ ਕਰਕੇ ਆ ਕੇ ਵੇਖ ਰਹੇ ਹਾਂ, ਕਿਉਂਕਿ ਅਸੀਂ ਕੋਈ ਇਸ ਤਰ੍ਹਾਂ ਦੀ ਰਾਜਨੀਤੀ ਕਰਨੀ ਨਹੀਂ। ਤੁਸੀਂ ਮੈਨੂੰ ਇਹ ਬਾਈਟ ਕਰ ਰਹੇ ਹੋ ਤੇ ਮੈਂ ਤਾਂ ਬਾਈਟ ਵੀ ਨਹੀਂ ਕਰਨੀ ਸੀ ਕਿਸੇ ਨਾਲ। ਅਸੀਂ ਦੇਖਣ ਵਾਸਤੇ ਆਏ ਹਾਂ ਕੀ ਹੋ ਰਿਹਾ ਇੱਥੇ। ਤਾਂ ਰਾਜਨੀਤਿਕ ਲੋਕਾਂ ਤੋਂ ਜੇ ਤੁਸੀਂ ਉਮੀਦ ਰੱਖੋਗੇ, ਉਹ ਬਿਲਕੁਲ ਨਹੀਂ ਹੋਣੀ। ਲੋਕਾਂ ਨੂੰ ਆਪ ਹੀ ਜਾਗਣਾ ਪਊਗਾ। ਜਾਗੇ ਹੀ ਹੋਏ ਆ। ਅੱਗੇ ਕਿਸਾਨ ਅੰਦੋਲਨ ਤੋਂ ਸਾਰੀ ਦੁਨੀਆ ਜਾਗੀ ਹੈ। ਸਵੀਡਨ ਦੇ ਵਿੱਚ, ਜਰਮਨ 'ਚ ਅੱਜ ਕਿਸਾਨ ਅੰਦੋਲਨ ਚੱਲ ਰਹੇ ਆ, ਉਹ ਇਸ ਕਰਕੇ ਚੱਲ ਰਹੇ ਕਿ Punjab ਚੱਲਿਆ ਸੀਗਾ ਅੱਜ ਤੋਂ ਚਾਰ ਤਿੰਨ ਸਾਲ ਪਹਿਲਾਂ ਵਾਲਾ, ਦੁਬਾਰਾ ਫਿਰ ਸਟਾਰਟ ਹੋ ਰਿਹਾ। ਇਹ ਸਾਰੀ ਗੱਲ ਦੁਨੀਆ 'ਚ ਜਾਣੀ ਹੈ, ਇਹ ਅੰਦੋਲਨ ਦੁਨੀਆ ਦਾ ਬਣ ਜਾਣਾ।
ਇਹ ਆਪਾਂ ਜਿਹੜਾ ਹਰਿਆਣੇ ਦਾ ਤੇ Punjab ਦੇ ਬਾਰਡਰ ਦੀਆਂ ਗੱਲਾਂ ਤਾਂ ਭੁੱਲ ਜਾਣ, ਇਹ ਗੱਲ ਵੱਡੀ ਹੋ ਜਾਣੀ ਹੈ। ਬਿਲਕੁਲ ਸਿਰਦ ਤਰੀਕੇ ਨਾਲ ਇਹਨੂੰ ਸੁਲਝਾਉਣ ਦੀ ਲੋੜ ਹੈ। ਬੇਨਤੀ ਹੈ, ਜਿਹੜੇ ਪਾਵਰਾਂ 'ਚ ਬੈਠੇ ਹੈ ਉਹ ਸ਼ਰਮ ਕਰਨ ਕਿ ਕੁਛ ਆਪਣੇ ਲੋਕਾਂ ਦੇ ਉੱਤੇ ਤੁਸੀਂ ਜੇ ਤਸ਼ੱਦਦ ਢਾਉਣਾ ਹੈ ਤੇ ਆਪਣੇ ਹੀ ਧੀਆਂ ਪੁੱਤਾਂ ਤੋਂ, ਇਹ ਜਿਹੜਾ ਹੈ ਆਉਣ ਵਾਲੇ ਸਮੇਂ 'ਚ ਬਹੁਤ ਵਿਚਾਰਨ ਦੀਆਂ ਗੱਲਾਂ।